ਘੇਰੇ ਦਾ ਕੰਮ ਕੀਤਾ ਧਾਗੇ ਦਾ, ਬਹੁਤ ਸੋਹਣਾ ਜੀ। ਫੋਟੋ ਵਾਲੇ ਸੂਟ ਨੇ, ਫੋਟੋ ਵਾਲੇ ਸੂਟ।
ਜੀ ਜੀ।
ਇਹਦਾ ਬਾਜ਼ਾਰ ਦਾ ਰੇਟ ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ ਦਾ, ਸਤਾਰਾਂ ਸੌ। ਸਾਡੇ ਕੋਲ ਦੇਖੋ ਇਦਾਂ ਦੇ ਆਊਗਾ ਡਿਜ਼ਾਈਨ, ਦੇਖੋ ਫੋਟੋ ਦਿਖਾ ਦਿਓ ਜੀ।
ਅੱਛਾ ਅੱਛਾ, ਇਹ ਦੁਪੱਟਾ ਵੀ ਭਾਜੀ ਇਹ ਡਬਲ ਕਲਰ ਵਾਲਾ ਆ ਗਿਆ ਨਾ?
ਬਿਲਕੁਲ ਬਿਲਕੁਲ, ਦੇਖੋ ਡਿਜ਼ਾਈਨ ਦਿਖਾਓ। ਸਲਵਾਰ ਦੇ ਵੀ ਕਢਾਈ ਹੋਗੀ ਭਾਜੀ।
ਜੀ ਜੀ।
ਵਾਈਟ ਬਾਟਮ ਵਾਲੇ ਸੂਟ ਬਹੁਤ ਚੱਲਦੇ ਆ। ਇਹ ਸੂਟ ਬਾਜ਼ਾਰ 'ਚ ਵਿਕਦਾ ਪੰਦਰਾਂ ਪਚਾਨਵੇਂ, ਚੌਦਾਂ ਪਚਾਨਵੇਂ।
ਜੀ ਜੀ।
ਅਸੀਂ ਤੁਹਾਨੂੰ ਦੇਣਾ ਸਿਰਫ ਛੇ ਸੌ ਪਚਾਨਵੇਂ ਸੂਟ ਦੀ।
ਭਾਜੀ ਛੇ ਸੌ ਪਚਾਨਵੇਂ ਵਿੱਚ ਸਲਵਾਰ ਵਾਲਾ ਵਰਕ ਵੀ ਆ ਜਾਊਗਾ ਜੀ?
ਬਿਲਕੁਲ ਬਿਲਕੁਲ, ਸਲਵਾਰ ਕਢਾਈ ਆਊਗੀ, ਬਹੁਤ ਸੋਹਣਾ ਕੰਮ ਆਊਗਾ, ਰੰਗ ਜਿੰਨੇ ਮਰਜ਼ੀ। ਇਹ ਨਹੀਂ ਕਰਕੇ ਇੱਕ ਪੀਸ ਆ, ਦਸ ਆਣਗੇ ਰੰਗ, ਪੀਸ ਲੈ ਲਓ ਸੌ, ਜਿੰਨਾ ਮਰਜ਼ੀ ਲਓ ਮਾਲ।
ਵਾਹ ਜੀ ਵਾਹ, ਕੀ ਬਾਤ ਹੈ।
ਜਲਦੀ ਜਲਦੀ ਆਓ ਦੁਕਾਨ ਤੇ, ਮਾਣੇ ਦੀ ਹੱਟੀ ਮਾਛੀਵਾੜੇ ਜੀ।
ਜੀ ਜੀ।
ਸੰਡੇ ਮੰਡੇ ਕੋਈ ਦਿਨ ਬੰਦ ਨਹੀਂ, ਰੋਜ਼ ਦੁਕਾਨ ਖੁੱਲੀ ਹੁੰਦੀ ਆਪਣੀ, ਜਦੋਂ ਮਰਜ਼ੀ ਆਓ ਜੀ। ਪਿਓਰ ਕਰੇਬ ਦਾ ਸੂਟ ਆਊਗਾ ਜੀ, ਪੰਜ ਮੀਟਰ ਉਹ ਕੱਪੜਾ, ਸਾਰੇ ਸੂਟ ਦਾ ਕੀਤਾ ਕੰਮ ਪੂਰਾ ਹੈਵੀ।
ਜੀ ਜੀ।
ਇਹ ਬਾਜ਼ਾਰ 'ਚ ਚੌਦਾਂ ਪੰਦਰਾਂ ਉਹ, ਅਸੀਂ ਤੁਹਾਨੂੰ ਦੇਣਾ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ ਦਾ ਜੀ।
ਹਾਂ, ਇਹ ਭਾਈ ਦੁਪੱਟੇ ਵੀ ਨਾਲ ਹੈਵੀ ਲੱਗੇ ਹੋਏ ਨਾ।
ਉਹ ਜਿੰਨੇ ਮਰਜ਼ੀ ਹੈਵੀ ਦੁਪੱਟੇ ਹੋਣ ਭਾਜੀ, ਰੇਟ ਉਹੀ ਆ। ਉਹ ਡਿਜ਼ਾਈਨ ਲੈ ਲਓ ਚਾਹੇ ਲੈ ਲਓ ਇਹ ਡਿਜ਼ਾਈਨ, ਉਹ ਉਹ ਭਾਰਾ, ਇਹ ਤੋਂ ਹੀ ਭਾਰਾ, ਉਹਦੀ ਚੁੰਨੀ ਭਾਰੀ, ਚੁੰਨੀ ਉਹ ਤੋਂ ਹੀ ਭਾਰੀ।
ਹਾਂ ਜੀ ਜੀ। ਅੱਛਾ, ਇਹ ਸਾਰੇ ਦਾਜਵਰੀਆਂ ਵਾਲੇ ਸੂਟ ਆ ਗਏ ਨਾ ਜੀ?
ਸਾਰੇ ਦਾਜ ਵਰੀਆਂ ਵਾਲੇ ਇੱਕ ਤੱਕ ਚੜ੍ਹਦੀ ਤੇ ਸੂਟ ਨੇ ਜੀ। ਬਾਜ਼ਾਰ ਦੇ ਚੌਦਾਂ ਸੌ ਪੰਦਰਾਂ ਨੂੰ ਕੋਈ ਮਤਲਬ ਨਹੀਂ, ਅਸੀਂ ਤੁਹਾਨੂੰ ਸਿਰਫ ਸਾਢੇ ਛੇ ਸੌ ਸੂਟ।